ਇਹ ਪ੍ਰੈਸ ਕਾਨਫਰੈਂਸ ਇੱਕ ਪਾਇਲ थाना ਵਿੱਚ 2023 ਜੀ ਮਕਦਮਾ ਦਰਜ ਹੋਇਆ ਸੀਗਾ ਮਕਦਮਾ ਨੰਬਰ ਹੈ 94 ਅੰਡਰ ਸੈਕਸ਼ਨ 302 ਆਈਪੀਸੀ ਤੇ ਇਹਦੇ ਅੰਦਰ ਸਾਨੂੰ ਇੱਕ ਲੇਡੀ ਮਿਲੀ ਸੀ ਫਾਈਲ ਦੇ ਅੰਦਰ ਹੀ ਜੋ ਆਪਣੇ ਬੇਸਮੈਂਟ ਦੇ ਅੰਦਰ ਜਿੱਦਾਂ ਮਰਡਰ ਹੋ ਚੁੱਕਿਆ ਸੀਗਾ ਤੇ ਇਮੀਡੀਏਟਲੀ ਅਸੀਂ ਇੱਕ ਅਫੇਅਰ ਲੌਂਚ ਕੀਤਾ ਸੀ ਉਹਦੇ ਹਸਬੰਦ ਦੇ ਬਿਆਨਾਂ ਦੇ ਉੱਤੇ ਤੇ ਉਸ ਟਾਈਮ ਜਿਹੜਾ ਹੈ ਮਕਦਮਾ ਸੀ ਅਨਟਰੇਸ ਸੀਗਾ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਅਸੀਂ ਇਹ ਬੰਦਾ ਇੱਕ ਵਿਨੋਦ ਕੁਮਾਰ ਉਰਫ ਵੀਨੂ ਕਾਲੀਆ ਵਿਨੂ ਕੁਨੇਲੀਆ ਜੋ ਕਿ ਪੁਨੈਲ ਪੇਟ ਦਾ ਰਹਿਣ ਵਾਲਾ ਹੈ ਖੁਸ਼ਿਆਰਪੁਰ ਜਿਹਨੂੰ ਨਾਮਜ਼ਦ ਕੀਤਾ ਸੀਗਾ ਅਤੇ ਉਹ ਇਮੀਡੀਏਟਲੀ ਸਮਝੋ ਪਤਾ ਲੱਗ ਗਿਆ ਇਮੀਡੀਏਟਲੀ ਉਹ ਆਪਣਾ ਮਰਡਰ ਕਰਕੇ ਬੈਂਕਾਕ ਚਲਾ ਗਿਆ ਸੀ ਅਸੀਂ ਉਹਦੀ ਐਲਓਸੀ ਖਲਵਾਈ ਸੀ ਤੇ ਹੁਣ 11 5 24 ਨੂੰ ਜਦੋਂ ਬੈਂਕਾਕ ਤੋਂ ਵਾਪਸ ਕੋਲਕਾਤਾ ਲੈਂਡ ਕੀਤਾ ਉਹਨੂੰ ਇੰਟਰਸੈਪਟ ਕੀਤਾ ਗਿਆ ਅੱਗੇ ਸਾਡੀ ਪਾਇਲ ਦੀ ਪਾਇਲ ਪੁਲਿਸ ਦੀ ਸਾਰੀ ਟੀਮ ਉੱਥੇ ਉਹਨੂੰ ਗੈਰਕਾਨੂੰਨੀ ਰੈਸਟ ਕਰਕੇ ਲੈ ਕੇ ਗਈ ਸਰ ਪਤਾ ਲੱਗ ਗਿਆ ਜੀ ਮੋਟਿਵ ਕੀ ਸੀ ਉਹਦਾ ਕਤਲ ਕਰਨ ਦਾ ਜੀ ਵਿਨੂ ਕਨਾਲੀ ਜੀ ਸਾਨੂੰ ਪੁੱਛ ਕੇ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਲੇਡੀ ਨਾਲ 2017 ਤੋਂ ਰਿਲੇਸ਼ਨਸ਼ਿਪ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਨ ਆਇਆ ਸੀ ਤੇ ਉਸ ਦਿਨ ਆਪਸ ਵਿੱਚ ਇਹਨਾਂ 'ਚ ਕੋਈ ਬਹਿਸ-ਬਾਜ਼ੀ ਹੋ ਗਈ ਜਿਸ ਤੋਂ ਬਾਅਦ ਇਹਨੇ ਗੁੱਸੇ 'ਚ ਆ ਕੇ ਲੇਡੀ ਦੇ ਰੋਡ ਮਾਰਜਿਸ ਕਰਕੇ ਉਸ ਦਾ ਮਾਰਡਰ ਹੋ ਗਿਆ ਸੀ ਕੀ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਸਰ ਹਾਂਜੀ ਹਥਿਆਰ ਬਰਾਮਦ ਹੋ ਚੁੱਕਿਆ ਹੈ ਜੀ ਡੀਐਸਪੀ ਸਾਹਿਬ ਮ੍ਰਿਤਕ ਮਹਿਲਾ ਇਸ ਵਿਅਕਤੀ ਦੇ ਸੰਪਰਕ 'ਚ ਕਿੱਦਾਂ ਆਈ ਜੀ ਇਹ ਮ੍ਰਿਤਕ ਮਹਿਲਾ 2017 'ਚ ਫੇਸਬੁੱਕ ਦੇ ਥਰੋ ਇਸੇ ਸੰਬੰਧ ਵਿੱਚ ਆਈ ਸੀ ਜੀ ਸਰ ਤੇ ਇਸ ਵਿਅਕਤੀ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਹਾਂ ਜੀ ਇਸ ਵਿਅਕਤੀ ਦੇ 10 ਤੋਂ ਵੱਧ ਮੁਕੱਦਮੇ ਦਰਜ ਹਨ ਕਈ ਅੰਦਰ 307 ਕਈ ਅੰਦਰ ਐਨਡੀਪੀਐਸ ਕਈ ਅੰਦਰ 74 ਕੈਟਾਗਰੀ ਮੁਕੱਦਮੇ ਦਰਜ ਹਨ ਸਰ ਤੇ ਇਹਦਾ ਰਿਮਾਂਡ ਵਗੈਰਾ ਕਿੰਨੀ ਦੇਰ ਦਾ ਜੀ ਇਹਦਾ ਸਾਨੂੰ ਅਜੇ ਚਾਰ ਦਿਨ ਦਾ ਰਿਮਾਂਡ ਮਿਲਿਆ ਹੈ ਇਫ ਨੀਡ ਵੀ ਐਸੀ ਹੋਰ ਰਿਮਾਂਡ ਲੈ ਲਾਂਗੇ ਜੀ ਕੀ ਇਸ ਮਾਮਲੇ 'ਚ ਕੋਈ ਹੋਰ ਖਲਾਸੇ ਹੋਣ ਦੀ ਉਮੀਦ ਹੈ ਸਰ ਸਾਨੂੰ ਉਮੀਦ ਹੈ ਕਿ ਜੇ ਰਿਮਾਂਡ ਲਿੱਤਾ ਹੈ ਕਿ ਹੋਰ ਕੋਈ ਚੀਜ਼ਾਂ ਸਾਹਮਣੇ ਆਣ ਗਿਆ ਜੀ ਇਹ ਪ੍ਰੈਸ ਕਾਨਫਰੈਂਸ ਇੱਕ ਪਾਇਲ थाना ਵਿੱਚ 2023 ਵਿੱਚ ਮੁਕੱਦਮਾ ਦਰਜ ਹੋਇਆ ਸੀਗਾ ਮੁਕੱਦਮਾ ਨੰਬਰ ਹੈ 94 ਅੰਡਰ ਸੈਕਸ਼ਨ 302 ਆਈਪੀਸੀ ਤੇ ਇਹਦੇ ਅੰਦਰ ਸਾਨੂੰ ਇੱਕ ਲੇਡੀ ਮਿਲੀ ਸੀ ਫਾਈਲ ਦੇ ਅੰਦਰ ਹੀ ਜੋ ਆਪਣੇ ਬੇਸਮੈਂਟ ਦੇ ਅੰਦਰ ਜਿੱਦਾਂ ਮਰਡਰ ਹੋ ਚੁੱਕਿਆ ਸੀਗਾ ਤੇ ਇਮੀਡੀਏਟਲੀ ਅਸੀਂ ਇੱਕ ਅਫੇਅਰ ਲੌਂਚ ਕੀਤੀ ਸੀ ਉਹਦੇ ਹਸਬੰਦ ਦੇ ਬਿਆਨਾਂ ਦੇ ਉੱਤੇ ਤੇ ਉਸ ਟਾਈਮ ਜਿਹੜਾ ਹੈ ਮੁਕੱਦਮਾ ਸੀ ਅਨਟ੍ਰੇਸ ਸੀਗਾ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਅਸੀਂ ਇਹ ਬੰਦਾ ਇੱਕ ਵਿਨੋਦ ਕੁਮਾਰ ਉਰਫ ਵੀਨੂ ਕਾਲੀਆ ਦਾ ਵਿਨੂ ਕਨੈਲੀਆ ਜੋ ਕਿ ਪੁਨੈਲ ਪਿੰਡ ਦਾ ਰਹਿਣ ਵਾਲਾ ਹੈ ਖੁਸ਼ਿਆਰ ਪਰਮ ਜਿਹਨੂੰ ਨਾਮਜ਼ਦ ਕੀਤਾ ਸੀਗਾ ਅਤੇ ਉਹ ਇਮੀਡੀਏਟਲੀ ਸੰਜੋਤ ਪਤਾ ਲੱਗ ਗਿਆ ਇਮੀਡੀਏਟਲੀ ਉਹ ਆਪਣਾ ਮਰਡਰ ਕਰਕੇ ਬੈਂਕਾਕ ਚਲਾ ਗਿਆ ਸੀ ਅਸੀਂ ਉਹਦੀ ਐਲਓਸੀ ਖਲਵਾਈ ਸੀ ਤੇ ਹੁਣ 11 5 24 ਨੂੰ ਜਦੋਂ ਬੈਂਕਾਕ ਤੋਂ ਵਾਪਸ ਕੋਲਕਾਤਾ ਲੈਂਡ ਕੀਤਾ ਉਹਨੂੰ ਇੰਟਰਸੈਪਟ ਕੀਤਾ ਗਿਆ ਸਾਡੀ ਪਾਇਲ ਦੀ ਪਾਇਲ ਪੁਲਿਸ ਦੀ ਸਾਰੀ ਟੀਮ ਉੱਥੇ ਉਹਨੂੰ ਗਏ ਤੇ ਉਹਨੂੰ ਰੈਸ ਕਰਕੇ ਲੱਕੀ ਸਰ ਪਤਾ ਲੱਗ ਗਿਆ ਜੀ ਮੋਟਿਵ ਕੀ ਸੀ ਉਹਦਾ ਕਤਲ ਕਰਨ ਦਾ ਜੀ ਵਿਨੂਕ ਰੈਲੇ ਜੀ ਸਾਨੂੰ ਪੁੱਛ ਕੇ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਲੇਡੀ ਨਾਲ 2017 ਤੋਂ ਰਿਲੇਸ਼ਨਸ਼ਿਪ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਨ ਆਇਆ ਸੀ ਤੇ ਉਸ ਦਿਨ ਆਪਸ ਇਹਨਾਂ ਚ ਕੋਈ ਬਹਿਸ-ਬਾਜ਼ੀ ਹੋ ਗਈ ਜਿਸ ਤੋਂ ਬਾਅਦ ਇਹ ਗੁੱਸੇ ਚ ਆ ਕੇ ਲੇਡੀ ਦੇ ਰੋਡ ਮਾਰ ਜਿਸ ਕਰਕੇ ਉਸ ਦਾ ਮਰਡਰ ਹੋ ਗਿਆ ਸੀ ਕੀ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਸਰ ਹਾਂਜੀ ਹਥਿਆਰ ਬਰਾਮਦ ਹੋ ਚੁੱਕਿਆ ਹੈ ਜੀ ਡੀਐਸਪੀ ਸਾਹਿਬ ਮ੍ਰਿਤਕ ਮਹਿਲਾ ਇਸ ਵਿਅਕਤੀ ਦੇ ਸੰਪਰਕ ਕਿੱਦਾਂ ਆਈ ਜੀ ਇਹ ਮ੍ਰਿਤਕ ਮਹਿਲਾ 2017 ਚ ਫੇਸਬੁਕ ਦੇ ਥਰੋ ਇਸੇ ਸੰਬੰਧ ਵਿੱਚ ਆਈ ਸੀ ਜੀ ਸਰ ਤੇ ਇਸ ਵਿਅਕਤੀ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਹਾਂ ਜੀ ਇਸ ਵਿਅਕਤੀ ਦੇ 10 ਤੋਂ ਵੱਧ ਮੁਕੱਦਮੇ ਦਰਜ ਹਨ ਕਈ ਅੰਦਰ 307 ਕਈ ਅੰਦਰ ਐਨਡੀਪੀਐਸ ਕਈ ਅੰਦਰ ਚੋਰੀ ਤੇ ਕੈਟਾਗਰੀ ਮੁਕੱਦਮੇ ਦਰਜ ਹਨ ਸਰ ਤੇ ਇਹਦਾ ਰਿਮਾਂਡ ਵਗੈਰਾ ਕਿੰਨੀ ਦੇਰ ਦਾ ਜੀ ਇਹਦਾ ਸਾਨੂੰ ਅਜੇ ਚਾਰ ਦਿਨ ਦਾ ਰਿਮਾਂਡ ਮਿਲਿਆ ਹੈ ਇਫ ਨੀਡ ਵੀ ਅਸੀਂ ਹੋਰ ਰਿਮਾਂਡ ਲੈ ਲਾਂਗੇ ਜੀ ਕੀ ਇਸ ਮਾਮਲੇ 'ਚ ਕੋਈ ਹੋਰ ਖਲਾਸੇ ਹੋਣ ਦੀ ਉਮੀਦ ਹੈ ਸਰ ਸਾਨੂੰ ਉਮੀਦ ਹੈ ਕਿ ਜੇ ਇਹ ਰਿਮਾਂਡ ਲਿੱਤਾ ਹੈ ਕਿ ਹੋਰ ਕੋਈ ਚੀਜ਼ਾਂ ਸਾਹਮਣੇ ਆਣ ਗਈ ਹੈ ਜੀ